ਕੁਝ ਗੁਟਕਿਆਂ ਵਿੱਚ ਰਹਿਰਾਸ ਦਾ ਸਰੂਪ ਵੱਖਰਾ-ਵੱਖਰਾ ਮਿਲਦਾ ਹੈ, ਇੰਝ ਕਿਉਂ? ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਉਪਰੰਤ ਬਹੁਤ ਸਾਰਾ ਸਮਾਂ ਸਿੱਖਾਂ ਨੇ ਜੰਗਲਾਂ ਵਿੱਚ ਹੀ ਗੁਜ਼ਾਰਿਆ ਅਤੇ ਸਾਰਾ ਪੰਥ ਖੇਰੂ-ਖੇਰੂ ਹੋ ਗਿਆ। ਇਸ ਸਮੇਂ ਦੌਰਾਨ ਰਹਿਰਾਸ ਦੇ ਉੱਪਰ ਦੱਸੇ ਸਰੂਪ ਦੇ ਨਾਲ-ਨਾਲ ਕੁਝ ਸੱਜਣਾਂ ਨੇ ਜਿਹੜੇ ਸ਼ਬਦ ਕੰਠ ਸਨ, ਉਹ ਇਸ ਬਾਣੀ ਦੇ ਆਰੰਭ ਵਿੱਚ ਤੇ ਅੰਤ ਵਿੱਚ ਪੜ੍ਹਨੇ ਸ਼ੁਰੂ ਕਰ ਦਿੱਤੇ। ਸਹਿਜੇ ਸਹਿਜੇ ਵੱਖ-ਵੱਖ ਥਾਵਾਂ ਤੇ ਛਾਪਾਖਾਨਾ ਸ਼ੁਰੂ ਹੋਣ ਤੇ ਉਹ ਸਰੂਪ ਛਪਣ ਲੱਗ ਪਿਆ। ਪਰ ਉੱਨੀ ਸੌ ਪੱਚੀ ਵਿੱਚ ਜਦੋਂ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਨੂੰ ਸਪਸ਼ਟ ਕਰਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਪਰਾਲੇ ਕੀਤੇ ਗਏ ਤਾਂ ਉੱਪਰ ਲਿਖੇ ਸਰੂਪ ਨੂੰ ਹੀ ਪ੍ਰਵਾਨ ਕੀਤਾ ਗਿਆ। ਸਾਨੂੰ ਸਭਨਾਂ ਨੂੰ ਸੰਗਤੀ ਰੂਪ ਵਿੱਚ ਇਸੇ ਹੀ ਸਰੂਪ ਦਾ ਪਾਠ ਕਰਨਾ ਚਾਹੀਦਾ ਹੈ। ਹਾਂ, ਨਿੱਜੀ ਤੌਰ ਤੇ ਕੋਈ ਜਿੰਨੀ ਮਰਜ਼ੀ ਵੱਧ ਬਾਣੀ ਪੜ੍ਹ ਲਵੇ, ਜਿਹੜਾ ਮਰਜ਼ੀ ਸ਼ਬਦ ਪੜ੍ਹ ਲਵੇ, ਉਹਨਾਂ ਨੂੰ ਮੁਬਾਰਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।